ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ ਸਾਡੇ ਤੋਂ ਵੱਧ ਕੌਣ ਮਾਨ ਸਨਮਾਨ ਕਰਦਾ ਹੈ? ਤੁਹਾਡੇ ਤਾਂ ਘਰੇ ਕਦੀ ਫੋਟੋ ਵੀ ਨਹੀਂ ਲੱਗੀ ਹੋਣੀ। ਤੁਸੀਂ 75 ਸਾਲਾਂ ਦੇ ਵਿੱਚ ਖਟਕੜ ਕਲਾਂ ਦਾ ਸਕੂਲ ਦਾ ਨਾਮ ਤਾਂ ਬਦਲ ਨਹੀਂ ਸਕੇ। ਭਾਰਤ ਰਤਨ ਬਾਅਦ ਚੋਂ ਮੰਗਿਓ, ਪਹਿਲਾਂ ਆਪਣੇ ਤਾਂ ਸਹੀ ਕਰੋ। ਤੁਸੀਂ ਉਹਨਾਂ ਦੇ ਪਿੰਡ ਦਾ ਨਾਮ, ਸਕੂਲ ਦਾ ਨਾਮ ਸਾਡੀ ਸਰਕਾਰ ਨੇ ਰੱਖਿਆ। ਨਵੇਂ ਸ਼ਹਿਰ ਦੇ ਵਿੱਚ ਨਵਾਂ ਸਕੂਲ ਬਣ ਕੇ ਤਿਆਰ ਹੈ, ਸਕੂਲ ਆਫ ਐਮੀਨੈਂਸ, ਉਸ ਦਾ ਨਾਮ ਸ਼ਹੀਦ ਆਜ਼ਮ ਭਗਤ ਸਿੰਘ ਤੇ ਰੱਖ ਰਹੇ ਹਾਂ। ਏਅਰਪੋਰਟ ਦਾ ਨਾਮ ਅਸੀਂ ਰੱਖ ਰਹੇ ਹਾਂ। ਮੈਡੀਕਲ ਕਾਲਜ ਉਹਨਾਂ ਦੇ ਨਾਮ ਤੇ ਅਸੀਂ ਲੈ ਕੇ ਆ ਰਹੇ ਹਾਂ। ਸਰਕਾਰੀ ਦਫ਼ਤਰਾਂ 'ਚ, ਹਸਪਤਾਲਾਂ 'ਚ, ਸਕੂਲਾਂ 'ਚ ਹਰ ਜਗ੍ਹਾ ਉਹਨਾਂ ਦੀ ਫੋਟੋ ਅਸੀਂ ਲਾਈ ਹੈ। ਤੇ ਅੱਜ ਤੁਸੀਂ ਜਦੋਂ ਮੁੱਦਿਆਂ ਤੋਂ ਭੱਜ ਲੈਂਦੇ ਹੋ ਕਿ ਆਮ ਘਰਾਂ ਦੇ ਆਏ ਸਾਡਾ ਕੋਈ ਹੱਕ ਹੀ ਨਹੀਂ ਹੈ, ਤੁਸੀਂ ਆਓ, ਜੋ ਮਰਜ਼ੀ ਬੋਲ ਦੋ, ਜਿਹਨੂੰ ਜੋ ਮਰਜ਼ੀ ਕਹਿ ਦੋ ਤੇ ਵਾਕਆਊਟ ਕਰ ਜਾਓ। ਕੀ ਵਿਧਾਨ ਸਭਾ ਦਾ ਠੇਕਾ ਤੁਸੀਂ ਲਿਆ ਹੋਇਆ ਕਿ ਆਮ ਘਰਾਂ ਦੇ ਧੀਆ ਪੁੱਤ ਬੋਲ ਨਹੀਂ ਸਕਦੇ? ਤੁਸੀਂ ਸਮਝਦੇ ਹੋ ਹਾਂ ਤੁਸੀਂ ਇੱਕ ਮੰਤਰੀਆਂ ਦੇ ਘਰ ਪੈਦਾ ਹੋ ਗਏ ਤਾਂ ਤੁਸੀਂ ਵੱਡੇ ਹੋ ਗਏ। ਅਸੀਂ ਆਮ ਘਰਾਂ ਤੋਂ ਆਉਂਦੇ ਹਾਂ। ਤੁਸੀਂ ਸਾਡੇ ਧਰਮ ਦਾ, ਤੁਸੀਂ ਬਾਬੇ ਨਾਨਕ ਦੀ ਕਾਲੀ ਵੇਈ ਦਾ, ਤੁਸੀਂ ਸਾਡੇ ਸੰਤਾਂ ਦਾ ਅਪਮਾਨ ਕਰਕੇ ਨਿਕਲ ਜਾਓਗੇ। ਕਿਸ ਚੀਜ਼ ਦਾ ਹੰਕਾਰ ਹੈ ਤੁਹਾਨੂੰ? ਕਿਸ ਚੀਜ਼ ਦਾ ਹੰਕਾਰ ਹੈ? ਕੱਲ ਕੁਐਸਚਨ ਆਰ ਦੇ ਵਿੱਚ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਲੀਡਰ ਆਫ ਆਪੋਜੀਸ਼ਨ ਵੱਲੋਂ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਵੱਲੋਂ ਪੰਜਾਬ ਦੀ ਇੱਕ ਐਸੀ ਸ਼ਖਸੀਅਤ ਜਿਸ ਨੇ ਪੰਜਾਬੀਆਂ ਦਾ ਮਾਣ ਪੂਰੇ ਦੇਸ਼ ਵਿਦੇਸ਼ ਵਿੱਚ ਵਧਾਇਆ। ਅਸੀਂ ਸਾਰੇ ਬਾਬੇ ਨਾਨਕ ਨੂੰ ਮੱਥਾ ਟੇਕਦੇ ਹਾਂ, ਪਰ ਧੰਨ ਧੰਨ ਗੁਰੂ ਨਾਨਕ ਦੇਵ ਜੀ ਦੇ ਦਰਸਾਏ ਹੋਏ ਤੇ ਮਾਰਗ ਉੱਤੇ ਚੱਲਣ ਵਾਲੇ ਸੰਤ ਬਾਬਾ ਬਲਬੀਰ ਸਿੰਘ ਸੀਚੇਵਾਲ ਜੀ ਨੂੰ ਸਦਨ ਦੇ ਵਿੱਚ ਠੇਕੇਦਾਰ ਕਹਿ ਦਿੱਤਾ। ਮੈਂ ਕੋਈ ਸਿਰਫ ਇੱਕ ਮੰਤਰੀ ਦੇ ਨਾਤੇ ਜਾਂ ਆਮ ਆਦਮੀ ਪਾਰਟੀ ਦੇ ਮੈਂਬਰ ਹੋਣ ਦੇ ਨਾਤੇ ਨਹੀਂ, ਇੱਕ ਪੰਜਾਬੀ ਹੋਣ ਦੇ ਨਾਤੇ, ਇੱਕ ਸਿੱਖ ਹੋਣ ਦੇ ਨਾਤੇ ਮੈਨੂੰ ਬਹੁਤ ਠੇਸ ਹੈ। ਸੰਤ ਬਲਬੀਰ ਸਿੰਘ ਸੀਚੇਵਾਲ ਜੀ ਦਾ ਜੀਵਨ ਉਹ ਸਾਡੇ ਸਾਰਿਆਂ ਦੇ ਲਈ ਇੱਕ ਪ੍ਰੇਰਨਾ ਸਰੋਤ ਹੈ। ਸਨ 1999 ਦੇ ਵਿੱਚ ਉਹਨੇ ਪਹਿਲਾ ਜਿਹੜਾ ਸੀਚੇਵਾਲ ਮਾਡਲ ਹੈ, ਟੋਬੇ ਵਾਲਾ ਸਾਫ ਵਾਲਾ, ਉਹ ਬਣਾਇਆ। ਸਨ 2000 ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦੀ ਪਵਿੱਤਰ ਕਾਲੀ ਵੇਈਂ, ਉਸ ਨੂੰ 16 ਸਾਲ ਦਾ ਲੰਬਾ ਉੱਥੇ ਕਾਰ ਸੇਵਾ ਕਰਕੇ ਉਸ ਪਵਿੱਤਰ ਕਾਲੀ ਵੇਈਂ ਨੂੰ ਸਾਫ਼ ਕੀਤਾ। ਅੱਜ ਉਹ ਕਾਲੀ ਵੇਈਂ ਦਾ ਪਾਣੀ ਇੰਨਾ ਸਾਫ਼ ਹੈ ਕਿ ਲੋਕ ਉੱਥੇ ਇਸ਼ਨਾਨ ਕਰਦੇ ਨੇ। ਇਸ ਦੌਰਾਨ ਦੇਸ਼ ਦੇ ਸਾਬਕਾ ਰਾਸ਼ਟਰਪਤੀ ਡਾਕਟਰ APJ Abdul Kalam ਦੋ ਵਾਰੀ ਉਹਨਾਂ ਨੂੰ ਮਿਲਣ ਲਈ ਆਏ ਤੇ ਉਹਨੇ ਦੋਨੋਂ ਵਾਰੀ ਆ ਕੇ ਜੋ APJ Abdul Kalam ਜੀ, ਜੋ ਖੁਦ ਰਾਸ਼ਟਰਪਤੀ ਤੋਂ ਇਲਾਵਾ ਮਿਸਾਈਲ ਮੈਨ ਆਫ ਇੰਡੀਆ ਦੇ ਨਾਮ ਤੇ ਵੀ ਜਾਣੇ ਜਾਂਦੇ ਆ, ਉਹਨੇ ਕਿਹਾ ਕਿ ਐਦਾਂ ਦਾ ਸੰਤ ਹਰ ਇੱਕ ਸੂਬੇ ਕੋਲ ਹੋਵੇ, ਹਰ ਸਟੇਟ ਕੋਲ ਹੋਵੇ। ਡਾਕਟਰ APJ Abdul Kalam ਜੀ ਨੇ ਸੀਚੇਵਾਲ ਮਾਡਲ ਬਾਰੇ ਇਹ ਗੱਲ ਕਹੀ ਕਿ one of the ninth technological advancements, ਉਸ ਸਮੇਂ ਦੀਆਂ ਜੋ ਦੇਸ਼ ਦੀਆਂ ਬੈਸਟ ਨੌ ਟੈਕਨੋਲੋਜੀਕਲ ਐਡਵਾਂਸਮੈਂਟ ਹੈ, ਉਹਦੇ ਵਿੱਚੋਂ ਸੰਤ ਸੀਚੇਵਾਲ ਦਾ ਮਾਡਲ ਇੱਕ ਹੈ। 2008 ਦੇ ਵਿੱਚ ਟਾਈਮਜ਼ ਮੈਗਜ਼ੀਨ, ਉਹ ਮੈਗਜ਼ੀਨ ਜਿਹਦੇ ਉੱਤੇ ਅਮਰੀਕਾ ਦਾ ਰਾਸ਼ਟਰਪਤੀ ਵੀ ਚਾਹੁੰਦਾ ਕਿ ਮੇਰਾ ਨਾਮ ਦਰਜ ਹੋਵੇ, ਵੱਖ-ਵੱਖ ਮੁਲਕਾਂ ਦੇ ਹੈੱਡ ਚਾਹੁੰਦੇ ਨੇ ਕਿ ਸਾਡਾ ਨਾਮ ਟਾਈਮਜ਼ ਮੈਗਜ਼ੀਨ ਚ ਆਵੇ, ਉਸ ਟਾਈਮਜ਼ ਮੈਗਜ਼ੀਨ ਨੇ ਇੱਕ ਲਿਸਟ ਕੱਢੀ ਦੁਨੀਆ ਦੇ ਟੌਪ 30 ਵਰਲਡ ਐਨਵਾਇਰਮੈਂਟਲਿਸਟਸ ਦੀ। ਉਸ ਦੇ ਵਿੱਚ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਦਾ ਨਾਮ ਦਰਜ ਹੋਇਆ। ਮੇਰੀ ਪਹਿਲੀ ਮੁਲਾਕਾਤ ਸੰਤ ਬਾਬਾ ਬਲਬੀਰ ਸਿੰਘ ਸੀਚੇਵਾਲ ਜੀ ਨਾਲ ਜਨਵਰੀ 2012 ਚ ਹੋਈ ਸੀ। ਉਦੋਂ ਤੱਕ ਸਿਰਫ ਇੰਡੀਆ ਅਗੇਂਸਟ ਕਰਪਸ਼ਨ ਸੀ, ਆਮ ਆਦਮੀ ਪਾਰਟੀ ਹਜੇ ਬਣੀ ਨਹੀਂ ਸੀ। ਉਦੋਂ ਸੰਤ ਸੀਚੇਵਾਲ ਜੀ ਨੇ ਇੱਕ ਮੁਹਿੰਮ ਚਲਾਈ ਸੀ ਕਿ ਜਿੰਨੇ ਵੀ ਕੈਂਡੀਡੇਟ 2012 ਦੇ ਵਿਧਾਨ ਸਭਾ ਚੋਣਾਂ ਲੜ ਰਹੇ ਨੇ, ਉਹਨਾਂ ਤੋਂ ਇੱਕ ਘੋਸ਼ਣਾ ਪੱਤਰ ਲੈਂਦੇ ਸੀ ਕਿ ਅਗਰ ਅਸੀਂ ਜਿੱਤਦੇ ਹਾਂ ਤਾਂ ਅਸੀਂ ਪੰਜਾਬ ਦੀ ਵਿਧਾਨ ਸਭਾ ਜਾ ਕੇ ਵਾਤਾਵਰਣ ਦੇ ਉੱਤੇ ਗੱਲ ਕਰਾਂਗੇ, ਪੰਜਾਬ ਦੇ ਪਾਣੀਆਂ ਬਾਰੇ ਗੱਲ ਕਰਾਂਗੇ। ਸੰਨ 2017 ਦੇ ਵਿੱਚ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਨੂੰ ਦੇਸ਼ ਦੇ ਸਭ ਤੋਂ ਸਰਵੋੱਤਮ ਪੁਰਸਕਾਰਾਂ ਦੇ ਵਿੱਚੋਂ ਪਦਮ ਸ਼੍ਰੀ ਪੁਰਸਕਾਰ ਮਿਲਦਾ ਹੈ। ਸਮੇਂ-ਸਮੇਂ ਦੇ ਉੱਤੇ ਦੇਸ਼ ਦੇ ਵੱਖ-ਵੱਖ ਸਟੇਟਸ ਦੇ ਚੀਫ ਮਿਨਿਸਟਰ, ਇਨਕਲੂਡਿੰਗ ਹਰਿਆਣਾ ਦੇ ਫਾਰਮਰ ਚੀਫ ਮਿਨਿਸਟਰ ਮਨੋਹਰ ਲਾਲ ਖੱਟਰ, ਹੋਰ ਵੀ ਦੇਸ਼ ਦੀ ਨਾਮੀ ਹਸਤੀਆਂ ਉਹਨਾਂ ਦੇ ਸੀਚੇਵਾਲ ਮਾਡਲ ਨੂੰ ਦੇਖਣ ਆਉਂਦੀਆਂ ਤੇ ਉਹਨਾਂ ਦੇ ਕੰਮ ਤੋਂ ਪ੍ਰਭਾਵਿਤ, ਉਹਨਾਂ ਦੇ ਕੰਮ ਨੂੰ ਦੇਖਦੇ ਹੋਏ ਸੰਨ 2022 ਦੇ ਵਿੱਚ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਰਾਜ ਸਭਾ ਮੈਂਬਰ ਨੋਮੀਨੇਟ ਕੀਤਾ ਤੇ ਸੰਤ ਸੀਚੇਵਾਲ ਜੀ ਨੇ ਇਹ ਸ਼ਰਤ ਵੀ ਰੱਖੀ ਸੀ ਤੇ 2024 ਦੇ ਲੋਕ ਸਭਾ ਇਲੈਕਸ਼ਨਾਂ ਦੇ ਵਿੱਚ ਉਹਨੇ ਆਮ ਆਦਮੀ ਪਾਰਟੀ ਲਈ ਪ੍ਰਚਾਰ ਨਹੀਂ ਕੀਤਾ, ਕਿਉਂਕਿ ਮੈਂ ਸਿਰਫ, ਅਗਰ ਤੁਸੀਂ ਮੈਨੂੰ ਰਾਜ ਸਭਾ 'ਚ ਭੇਜ ਰਹੇ ਹੋ, ਮੈਂ ਸਿਰਫ ਪੰਜਾਬ ਦੇ ਵਾਤਾਵਰਣ, ਦੇਸ਼ ਦੇ ਵਾਤਾਵਰਣ, ਪਾਣੀਆਂ ਦੀ ਗੱਲ ਕਰੂੰਗਾ। ਨਵੰਬਰ 2024 ਤੋਂ ਸੰਤ ਸੀਚੇਵਾਲ ਜੀ ਨੇ ਮੋਰਚਾ ਲਾਇਆ ਹੋਇਆ ਲੁਧਿਆਣੇ ਵਿਖੇ, ਕਾਲੇ ਜਿਹੜਾ ਸਾਡਾ ਬੁੱਢਾ ਦਰਿਆ ਹੈ, ਲਗਾਤਾਰ ਕੰਮ ਕਰ ਰਹੇ ਨੇ। ਮੈਂ ਉਹਨਾਂ ਦੇ ਸੀਚੇਵਾਲ ਜਿਹੜਾ ਉਹਨਾਂ ਦਾ ਜਿੱਥੇ ਪਿੰਡ ਹੈ, ਉਹ ਜਾ ਕੇ ਦੇਖਿਆ। ਪੰਜਾਬ ਦੀ ਸਭ ਤੋਂ ਸੋਹਣੀਆਂ ਸੜਕਾਂ ਸ਼ਾਹਕੋਟ ਹਲਕੇ 'ਚ, ਉਸ ਇਲਾਕੇ 'ਚ। ਸੋਹਣੀਆਂ ਸੜਕਾਂ ਕਿਉਂ? ਜਿੱਥੇ ਤੁਹਾਨੂੰ ਸੜਕਾਂ ਦੇ ਆਸ-ਪਾਸ ਰੁੱਖ ਮਿਲਣਗੇ, ਹਰਿਆਲੀ ਮਿਲੂਗੀ। ਐਨੀ ਸਕੂਲਾਂ ਦੇ ਨਾਲ ਨਰਸਰੀ, ਮੈਂ ਉਹਨਾਂ ਦੇ ਜਾ ਕੇ ਦੇਖਿਆ, ਬੱਚੇ ਦਿਨੇ ਸਕੂਲ 'ਚ ਪੜ੍ਹਦੇ ਆ ਤੇ ਉਸ ਤੋਂ ਬਾਅਦ ਹਰ ਬੱਚੇ ਨੂੰ ਲਾਜ਼ਮੀ ਹੈ ਕਿ ਉਹ ਨਰਸਰੀ 'ਚ ਆ ਕੇ ਟਾਈਮ ਬਿਤਾਵੇ।
2023 ਚ ਹੜ੍ਹ ਆਏ ਪੰਜਾਬ ਦੇ ਵਿੱਚ, ਸ਼ਾਹਕੋਟ ਏਰੀਏ ਦੇ ਵਿੱਚ ਬਹੁਤ ਨੁਕਸਾਨ ਹੋਇਆ, ਕਈ ਦਿਨ ਤੱਕ ਉੱਥੇ ਪਾਣੀ ਖੜਾ ਰਿਹਾ। ਮੈਂ ਖੁਦ ਉੱਥੇ ਆਪ ਵੀ ਸੇਵਾ ਕਰਨ ਗਿਆ ਸੀ ਸੰਤ ਸੀਚੇਵਾਲ ਜੀ ਨਾਲ। ਜੇ ਮੈਂ ਜਾ ਕੇ ਦੇਖਿਆ ਕਿ ਲਗਾਤਾਰ ਤਕਰੀਬਨ 2-2.5 ਮਹੀਨੇ ਇੰਨੀ ਗਰਮੀ ਸੀ ਤੇ ਪਾਣੀ ਖੜਨ ਕਰਕੇ ਉੱਥੇ ਇੰਨੀ ਗੰਦੀ ਸਮੈਲ ਆ ਰਹੀ ਸੀ, ਕੋਈ ਖੜ ਨਹੀਂ ਸਕਦਾ ਸੀ। ਪਰ ਸੰਤ ਸੀਚੇਵਾਲ ਉੱਥੇ 24 ਘੰਟੇ ਮੌਜੂਦ ਰਹਿੰਦੇ ਸੀ। ਉੱਥੇ ਹੀ ਉਹਨੇ ਆਪਣਾ ਕੈਂਪ ਲਾਇਆ ਸੀਗਾ, ਉੱਥੇ ਹੀ ਉਹ ਰਾਤ ਨੂੰ ਸੌਂਦੇ ਸੀ, ਉੱਥੇ ਹੀ ਸਵੇਰੇ ਲੱਗ ਜਾਂਦੇ ਸੀ। ਐਦਾਂ ਹੀ ਮੈਨੂੰ ਇੱਕ ਵਾਰੀ ਜਲੰਧਰ ਦੇ ਕਿਸੇ ਪੱਤਰਕਾਰ ਸਾਥੀ ਨੇ ਗੱਲ ਦੱਸੀ, ਕਹਿੰਦੇ ਜਦੋਂ ਬਾਬਾ ਜੀ ਕਾਲੀ ਵੇਈਂ ਸਾਫ਼ ਕਰ ਰਹੇ ਸੀ ਨਾ, ਅਬਦੁਲ ਕਲਾਮ ਜੀ ਜਦੋਂ ਆ ਗਏ ਤਾਂ ਸਭ ਨੂੰ ਪਤਾ ਲੱਗਿਆ ਕਿ ਸਾਡੇ ਕੋਲ ਇੰਨਾ ਮਹਾਨ ਸੰਤ ਹੈ ਜੋ ਵਾਤਾਵਰਣ ਤੇ ਕੰਮ ਕਰ ਰਿਹਾ। ਤਾਂ ਬਹੁਤ ਸਾਰੀ ਅਖਬਾਰਾਂ ਦੇ ਪੱਤਰਕਾਰ, ਨਾਮੀ ਨੈਸ਼ਨਲ ਡੇਲੀਜ਼ ਦੇ ਪੱਤਰਕਾਰ, ਫੋਰਨ ਜਰਨਲਿਸਟ ਵੀ ਸੰਤ ਸੀਚੇਵਾਲ ਜੀ ਨੂੰ ਦੇਖਣ ਆਉਂਦੇ ਸੀ ਕਿ ਕਿਵੇਂ ਉਹ ਕਾਰ ਸੇਵਾ ਕਰ ਰਹੇ। ਤਾਂ ਕਹਿੰਦੇ ਇੱਕ ਵਾਰੀ ਸੰਤ ਸੀਚੇਵਾਲ ਜੀ ਬੈਠੇ ਸੀ ਤੇ ਉਹਨਾਂ ਦੀ ਇੰਟਰਵਿਊ ਲਈ ਕਿਸੇ ਸੀਨੀਅਰ ਪੱਤਰਕਾਰ ਨੇ, ਉਹ ਨਾਲ ਆਪਣੇ ਫੋਟੋਗ੍ਰਾਫਰ ਵੀ ਲੈ ਕੇ ਆਏ ਸੀ। ਉਹਨੇ ਆਖਿਆ ਕਿ ਸੰਤ ਜੀ, ਸਾਨੂੰ ਇੱਕ ਫੋਟੋਗ੍ਰਾਫ ਚਾਹੀਦੀ ਹੈ ਜਦੋਂ ਤੁਸੀਂ ਕਾਲੀ ਵੇਈਂ ਦੇ ਵਿੱਚ ਇਸ ਤਰੀਕੇ ਨਾਲ ਸਾਫ਼ ਕਰਦੇ ਹੋ। ਸੰਤ ਸੀਚੇਵਾਲ ਜੀ ਨੇ ਉਸੇ ਵਕਤ ਆਪਣਾ ਚੋਲਾ ਲਾਹਿਆ ਤੇ ਛਾਲ ਮਾਰੀ ਤੇ ਕਾਰ ਸੇਵਾ ਕਰਨ ਲੱਗ ਗਏ। ਫੋਟੋਗ੍ਰਾਫਰ ਨੇ ਫੋਟੋ ਖਿੱਚ ਲਈ। ਉਸ ਤੋਂ ਪੱਤਰਕਾਰ ਜੀ ਨੇ ਕਿਹਾ, ਜੀ ਹਾਂਜੀ, ਫੋਟੋ ਹੋ ਗਈ, ਤੁਸੀਂ ਆ ਜਾਓ। ਸੰਤ ਸੀਚੇਵਾਲ ਜੀ ਕਹਿੰਦੇ, ਨਹੀਂ, ਹੁਣ ਮੈਂ 6 ਘੰਟੇ ਬਾਅਦ ਹੀ ਬਾਹਰ ਨਿਕਲੂੰਗਾ, ਮੈਂ ਫੋਟੋ ਖਿਚਾਉਣ ਲਈ ਅੰਦਰ ਨਹੀਂ ਗਿਆ ਸੀ। ਅਸੀਂ ਉਸ ਐਦਾਂ ਦੇ ਸ਼ਖਸ ਨੂੰ ਜਿਸ ਨੂੰ ਦੁਨੀਆ ਇੰਨਾ ਮਾਣ ਦਿੰਦੀ ਹੈ, ਤੇ ਉਹ ਰਾਜ ਸਭਾ ਐਮਪੀ ਨੇ, ਰਾਜ ਸਭਾ ਐਮਪੀ ਵਿਧਾਨ ਸਭਾ ਦੀ ਨੁਮਾਇੰਦਗੀ ਕਰਦੇ ਆ, ਉਹ ਕਿਸੇ ਪਾਰਟੀ ਦੇ ਨਹੀਂ ਹੁੰਦੇ, ਉਹ ਸਾਡੇ ਯੂਨਾਈਟਿਡ ਨੇ, ਹਰ ਇੱਕ ਐਮਐਲਏ ਨੇ ਵੋਟ ਪਾਈ ਹੈ। ਅਸੀਂ ਉਹਨਾਂ ਨੂੰ ਠੇਕੇਦਾਰ ਕਹਿ ਦਿੱਤਾ ਤੇ ਹਜੇ ਵੀ ਅਸੀਂ ਸ਼ਰਮਿੰਦਾ ਤੱਕ ਵੀ ਹੈ ਨਹੀਂ। ਅਸੀਂ ਕਾਲੀ ਵੇਈਂ ਦੀ ਤੋਹੀਨ ਕਰ ਦਿੱਤੀ। ਕਾਲੀ ਵੇਈਂ ਤਾਂ ਚਰਨ ਅੰਮ੍ਰਿਤ ਹੈ। ਅਸੀਂ ਇੱਕ ਯਾਨੀ ਸਾਡੀ ਮਾਨਸਿਕਤਾ ਕੀ ਦਿਖਾਉਂਦੀ ਹੈ ਇਸ ਮੁੱਦੇ ਦੇ ਉੱਤੇ? ਮੈਂ ਤੁਹਾਨੂੰ ਇਹ ਵੀ ਦੱਸ ਦਵਾਂ, ਪੰਜਾਬੀ ਯੂਨੀਵਰਸਿਟੀ ਨੇ ਸੰਤ ਸੀਚੇਵਾਲ ਜੀ ਨੂੰ ਆਨਰੇਰੀ ਡੀਲਿਟ ਦੀ ਡਿਗਰੀ ਦਿੱਤੀ ਹੋਈ ਹੈ, ਯਾਨੀ ਉਹ ਡਾਕਟਰ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਹੈ। ਤੇ ਮੈਂ ਬਾਜਵਾ ਸਾਹਿਬ ਨੂੰ ਇਹ ਵੀ ਦੱਸ ਦਵਾਂ ਆਪਣੀ ਜਾਣਕਾਰੀ ਲਈ, ਉਹਨਾਂ ਦੇ ਕੀਤੇ ਹੋਏ ਕੰਮਾਂ ਦੇ ਉੱਤੇ, ਸੰਤ ਬਲਬੀਰ ਸਿੰਘ ਸੀਚੇਵਾਲ ਜੀ ਦੇ ਕੀਤੇ ਹੋਏ ਕੰਮਾਂ ਦੇ ਉੱਤੇ ਹੁਣ ਤੱਕ 5 PhD ਡਿਗਰੀਆਂ ਹੋ ਚੁੱਕੀਆਂ, 5 ਡਾਕਟਰੇਟ ਹੋ ਚੁੱਕੇ ਨੇ। ਅਸੀਂ ਸਿਰਫ ਨਿੰਦਣਾ ਜਾਣਦੇ ਹਾਂ। ਸਾਡੇ ਕੋਲ ਇੰਨਾ ਮਹਾਨ ਸੰਤ ਹੈ ਜਿਹਨੂੰ ਟਾਈਮਜ਼ ਮੈਗਜ਼ੀਨ, ਜਿਹਨੂੰ ਦੇਸ਼ ਦੀ ਸਰਵੋੱਤਮ ਪੁਰਸਕਾਰ, ਜਿਹਨੂੰ ਅਬਦੁਲ ਕਲਾਮ ਜੀ, ਜਿਸ ਨੂੰ ਦੁਨੀਆ ਮੰਨਦੀ ਹੈ, ਸਿਰਫ ਅਸੀਂ ਰਾਜਨੀਤੀ ਦੇ ਲਈ ਅਸੀਂ ਉਸ ਨੂੰ ਠੇਕੇਦਾਰ ਕਹਿ ਦਿੱਤਾ। ਹਾਂ, ਸ਼ਾਇਦ ਉਹ ਠੇਕੇਦਾਰ ਹੈ ਕਿਉਂਕਿ ਉਹਨੇ ਠੇਕਾ ਲਿਆ ਹੋਇਆ ਸਾਡੇ ਸਾਰਿਆਂ ਦੇ ਗੰਦ ਨੂੰ ਸਾਫ਼ ਕਰਨ ਦਾ। ਅਸੀਂ ਤਾਂ ਨਹੀਂ ਕਦੀ ਜਾ ਕੇ, ਨਾ ਅਸੀਂ ਰੁੱਖ ਲਾਣੇ, ਨਾ ਅਸੀਂ ਦਰਿਆ ਸਾਫ਼ ਕਰਨੇ, ਨਾ ਅਸੀਂ ਕਾਲੀ ਵੇਈਂ ਵੇਲੇ ਕਿਤੇ ਗਏ ਸੀ, ਨਾ ਅਸੀਂ ਬੁੱਢਾ, ਸਾਨੂੰ ਸਿਰਫ ਭਾਸ਼ਣ ਦੇਣੇ ਆਉਂਦੇ ਆ। ਅਸੀਂ ਜ਼ਮੀਨ 'ਚ ਨਹੀਂ ਉਤਰ ਸਕਦੇ। ਤੇ ਅਗਰ ਕੋਈ ਸੰਤ ਉਸ ਗੰਦਗੀ 'ਚ ਉਤਰ ਰਿਹਾ, ਅਸੀਂ ਉਸ ਨੂੰ ਠੇਕੇਦਾਰ ਕਵਾਂਗੇ। ਕਦੀ ਗਏ ਹੋ ਤੁਸੀਂ?
ਫਿਰ ਅੱਜ ਮੌਕਾ ਮਿਲੇ ਜਦੋਂ ਹੈ, ਫਿਰ ਕਹਿੰਦੇ ਜੀ ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ। ਸਾਡੇ ਤੋਂ ਵੱਧ ਕੌਣ ਮਾਨ ਸਨਮਾਨ ਕਰਦਾ ਹੈ? ਤੁਹਾਡੇ ਤਾਂ ਘਰੇ ਕਦੀ ਫੋਟੋ ਵੀ ਨਹੀਂ ਲੱਗੀ ਹੋਣੀ। ਤੁਸੀਂ 75 ਸਾਲਾਂ ਦੇ ਵਿੱਚ ਖਟਕੜ ਕਲਾਂ ਦਾ ਸਕੂਲ ਦਾ ਨਾਮ ਤਾਂ ਬਦਲ ਨਹੀਂ ਸਕੇ। ਭਾਰਤ ਰਤਨ ਬਾਅਦ ਚੋਂ ਮੰਗਿਓ, ਪਹਿਲਾਂ ਆਪਣੇ ਤਾਂ ਸਹੀ ਕਰੋ। ਤੁਸੀਂ ਉਹਨਾਂ ਦੇ ਪਿੰਡ ਦਾ ਨਾਮ, ਸਕੂਲ ਦਾ ਨਾਮ ਸਾਡੀ ਸਰਕਾਰ ਨੇ ਰੱਖਿਆ। ਨਵੇਂ ਸ਼ਹਿਰ ਦੇ ਵਿੱਚ ਨਵਾਂ ਸਕੂਲ ਬਣ ਕੇ ਤਿਆਰ ਹੈ, ਸਕੂਲ ਆਫ ਐਮੀਨੈਂਸ, ਉਸ ਦਾ ਨਾਮ ਸ਼ਹੀਦ ਆਜ਼ਮ ਭਗਤ ਸਿੰਘ ਤੇ ਰੱਖ ਰਹੇ ਹਾਂ। ਏਅਰਪੋਰਟ ਦਾ ਨਾਮ ਅਸੀਂ ਰੱਖ ਰਹੇ ਹਾਂ। ਮੈਡੀਕਲ ਕਾਲਜ ਉਹਨਾਂ ਦੇ ਨਾਮ ਤੇ ਅਸੀਂ ਲੈ ਕੇ ਆ ਰਹੇ ਹਾਂ। ਸਰਕਾਰੀ ਦਫ਼ਤਰਾਂ 'ਚ, ਹਸਪਤਾਲਾਂ 'ਚ, ਸਕੂਲਾਂ 'ਚ, ਹਰ ਜਗ੍ਹਾ ਉਹਨਾਂ ਦੀ ਫੋਟੋ ਅਸੀਂ ਲਾਈ ਹੈ। ਤੇ ਅੱਜ ਤੁਸੀਂ ਜਦੋਂ ਮੁੱਦਿਆਂ ਤੋਂ ਭੱਜ ਲੈਂਦੇ ਹੋ ਕਿ ਆਮ ਘਰਾਂ ਦੇ ਆਏ ਸਾਡਾ ਕੋਈ ਹੱਕ ਹੀ ਨਹੀਂ ਹੈ, ਤੁਸੀਂ ਆਓ, ਜੋ ਮਰਜ਼ੀ ਬੋਲ ਦਿਓ, ਜਿਹਨੂੰ ਜੋ ਮਰਜ਼ੀ ਕਹਿ ਦਿਓ ਤੇ ਵਾਕਆਊਟ ਕਰ ਜਾਓ। ਕੀ ਵਿਧਾਨ ਸਭਾ ਦਾ ਠੇਕਾ ਤੁਸੀਂ ਲਿਆ ਹੋਇਆ ਕਿ ਆਮ ਘਰਾਂ ਦੇ ਧੀਆ ਪੁੱਤ ਬੋਲ ਨਹੀਂ ਸਕਦੇ? ਤੁਸੀਂ ਸਮਝਦੇ ਹੋ ਹਾਂ ਤੁਸੀਂ ਇੱਕ ਮੰਤਰੀਆਂ ਦੇ ਘਰ ਪੈਦਾ ਹੋ ਗਏ ਤਾਂ ਤੁਸੀਂ ਵੱਡੇ ਹੋ ਗਏ। ਅਸੀਂ ਆਮ ਘਰਾਂ ਤੋਂ ਆਉਂਦੇ ਹਾਂ। ਤੁਸੀਂ ਸਾਡੇ ਧਰਮ ਦਾ, ਤੁਸੀਂ ਬਾਬੇ ਨਾਨਕ ਦੀ ਕਾਲੀ ਵੇਈ ਦਾ, ਤੁਸੀਂ ਸਾਡੇ ਸੰਤਾਂ ਦਾ ਅਪਮਾਨ ਕਰਕੇ ਨਿਕਲ ਜਾਓਗੇ। ਕਿਸ ਚੀਜ਼ ਦਾ ਹੰਕਾਰ ਹੈ ਤੁਹਾਨੂੰ? ਕਿਸ ਚੀਜ਼ ਦਾ ਹੰਕਾਰ ਹੈ? ਮੈਂ ਇਹ ਨਿੰਦਾ ਪ੍ਰਸਤਾਵ ਲੈ ਕੇ ਆਇਆ, ਸਾਰੇ ਮਾਨਯੋਗ ਵਿਧਾਇਕ ਸਾਹਿਬਾਨਾਂ ਨੇ ਉਸ ਨੂੰ ਪਾਸ ਕੀਤਾ ਤੇ ਮੈਂ ਆਪ ਜੀ ਨੂੰ ਵੀ ਚਾਹੁੰਦਾ ਤੇ ਪੰਜਾਬ ਦੇ ਲੋਕਾਂ ਨੂੰ ਤੇ ਪੂਰੇ ਦੁਨੀਆ 'ਚ ਵਸਦੇ ਪੰਜਾਬੀਆਂ ਨੂੰ ਚਾਹੁੰਦਾ ਕਿ ਇਹ ਮਸਲਾ ਇੱਕ ਸੰਤ ਦੇ ਅਪਮਾਨ ਦਾ ਹੈ। ਸਾਡੇ ਕੋਲ ਇੱਕੋ ਹੀ ਸੰਤ ਹੈ ਜੋ ਵਾਤਾਵਰਣ ਤੇ ਕੰਮ ਕਰਦਾ। ਅੱਜ ਅਸੀਂ ਬਾਕੀ ਸੰਤਾਂ ਦੇ ਬਾਰੇ ਸੁਣਦੇ ਹਾਂ, ਤਰ੍ਹਾਂ ਤਰ੍ਹਾਂ ਦੇ ਲੋਕ ਉਹਨਾਂ ਨੂੰ ਪੂਜਦੇ ਆ। ਸਾਡੇ ਕੋਲ ਇੱਕ ਸੰਤ ਹੈ, ਜੇ ਅਸੀਂ ਉਸ ਦੀ ਕਦਰ ਨਹੀਂ ਕਰਾਂਗੇ ਤਾਂ ਖਤਮ ਹੋ ਜਾਊਗਾ ਸਭ ਕੁਝ। ਬਾਬੇ ਨਾਨਕ ਦੇ ਦਰਸਾਏ ਮਾਰਗ ਤੇ ਚੱਲਣ ਵਾਲੇ ਸੰਤ ਨੂੰ ਪੂਜੀਏ। ਉਹਨਾਂ ਲਈ ਰਾਜ ਸਭਾ ਐਮਪੀ ਕੁਝ ਨਹੀਂ ਹੈ, ਬਹੁਤ ਛੋਟਾ ਅਹੁਦਾ ਉਹਨਾਂ ਲਈ, ਉਹ ਬਹੁਤ ਮਹਾਨ ਸ਼ਖਸੀਅਤ ਹੈ। ਇਸ ਕਰਕੇ ਮੈਂ ਆਪ ਸਭ ਨੂੰ ਵੀ ਬੇਨਤੀ ਕਰਦਾ ਕਿ ਮੇਰੇ ਦਿਲ ਨੂੰ ਨਿੱਜੀ ਠੇਸ ਪਹੁੰਚੀ ਹੈ। ਮੈਂ ਉਹਨਾਂ ਦਾ ਕੰਮ ਦੇਖਿਆ ਪਿਛਲੇ 12-13 ਸਾਲਾਂ ਤੋਂ, ਹੁਣ ਵੀ ਉਹ ਲੱਗ ਚੁੱਕੇ ਨੇ। ਬਹੁਤ ਲੋਕ ਮਜ਼ਾਕ ਬਣਾਉਣਗੇ, ਅੱਛਾ ਇਹਦੇ ਨਾਲ ਕੀ ਹੁੰਦਾ ਜੀ, ਦੋ ਖੂਹ ਬਣਾ ਲਏ ਕੀ ਹੋ ਗਿਆ। ਲੋਕ ਦਸ਼ਰਥ ਮਾਂਝੀ ਦਾ ਵੀ ਮਜ਼ਾਕ ਬਣਾਉਂਦੇ ਸੀ, ਉਹ ਹਥੌੜਾ ਚੱਕ ਕੇ ਲੱਗ ਗਿਆ ਸੀ, ਹਥੌੜਾ ਛੈਣੀ ਚੱਕ ਕੇ ਲੱਗ ਗਿਆ ਸੀ, ਕਹਿੰਦਾ ਮੈਂ ਪਹਾੜ ਤੋੜੂੰਗਾ। ਲੋਕ ਉਹਦਾ ਮਜ਼ਾਕ ਉਡਾਉਂਦੇ ਸੀ। 22 ਸਾਲਾਂ ਬਾਅਦ ਉਸਨੇ ਪਹਾੜ ਤੋੜ ਦਿੱਤਾ। ਉਸ ਨੂੰ ਕਹਿੰਦੇ ਆ the man who moved the mountain, Dashrath Manjhi. ਸੰਤ ਸੀਚੇਵਾਲ ਜੀ ਲੱਗ ਚੁੱਕੇ ਨੇ, ਉਹ ਬੁੱਢਾ ਦਰਿਆ ਸਾਫ਼ ਕਰਕੇ ਰਹਿਣਗੇ ਤੇ ਇਹ ਲੋਕਾਂ ਨੂੰ ਪਛਤਾਣਾ ਪੈਣਾ। ਤੇ ਦੁੱਖ ਇਸ ਗੱਲ ਦਾ ਹੈ, ਜਿੱਥੇ ਸੀਚੇਵਾਲ ਪਿੰਡ ਹੈ ਉੱਥੋਂ ਦੇ ਮਾਨਯੋਗ ਐਮਐਲਏ ਵਿਧਾਨ ਸਭਾ ਚੋਂ ਭੱਜ ਗਏ। ਮੈਂ ਕਲੈਰੀਫਿਕੇਸ਼ਨ ਚਾਹੁੰਦਾ ਉਹ ਆ ਕੇ ਦੇਣ। ਨਾਲ ਦੇ ਐਮਐਲਏ ਸੁਖਵਿੰਦਰ ਕੋਟਲੀ, ਜਲੰਧਰ ਦੇ ਹੋਰ ਐਮਐਲਏ ਕਾਂਗਰਸ ਦੇ ਆ ਕੇ ਸਪਸ਼ਟੀਕਰਨ ਦੇਣ ਤੇ ਲੋਕਾਂ 'ਚ ਜਾਣ, ਕਹਿਣ ਕਿ ਹਾਂ ਸੰਤ ਸੀਚੇਵਾਲ ਠੇਕੇਦਾਰ ਹੈ। ਉਹਨਾਂ ਦੇ ਪਿੰਡਾਂ 'ਚ, ਉਹਨਾਂ ਦੇ ਏਰੀਏ ਦੇ ਵਿੱਚ ਬੰਨਾਂ ਦਾ ਕੰਮ ਕੀਤਾ ਹੋਣੀ। ਅੱਜ ਇਹ ਹੜ੍ਹ ਤੋਂ ਬਚਾਅ ਕੋਈ ਕਰਦਾ, ਉਹ ਲੜਦੇ ਆ ਸੰਤ ਸੀਚੇਵਾਲ ਜੀ। ਕਈ ਵਾਰੀ ਸਾਡੇ ਨਾਲ ਲੜ ਪੈਂਦੇ ਮੰਤਰੀਆਂ ਨਾਲ ਕਿ ਮੇਰਾ ਇਹ ਕੰਮ ਕਰਕੇ ਦਿਓ ਵਾਤਾਵਰਣ ਦੇ ਨਾਲ। ਐਸੀ ਮਹਾਨ ਸ਼ਖਸੀਅਤ ਬਾਰੇ ਅਸੀਂ ਇੰਨੀ ਤੁਹਾਨੂੰ ਤੁਸੀਂ ਦੱਸੋ ਜੀ, ਮੈਂ ਤਾਂ ਉਹਨਾਂ ਦੀ, ਮੈਂ ਦੇਖੋ ਇਹ ਪ੍ਰੋਫਾਈਲ ਹੈ, ਸਾਰੀ ਚੀਜ਼ਾਂ ਅਵੇਲੇਬਲ ਹੈ, ਅਸੀਂ ਉਸ ਨੂੰ ਸਮਝ ਤੋਂ ਪਾਰ ਹੈ। ਇਸ ਕਰਕੇ ਮੈਂ ਧੰਨਵਾਦ ਕਰਦਾ ਆਪਣੇ ਮਾਨਯੋਗ ਵਿਧਾਇਕਾਂ ਦਾ ਜਿਨੀ ਇਸ ਨਿੰਦਾ ਪ੍ਰਸਤਾਵ ਨੂੰ ਪਾਰਿਤ ਕੀਤਾ, ਤੇ ਨਾਲ ਹੀ ਮੈਂ ਦੋਵੇਂ ਹੱਥ ਜੋੜ ਕੇ ਨਮਨ ਕਰਦਾ ਉਸ ਸ਼ਖਸੀਅਤ ਨੂੰ, ਸੰਤ ਸੀਚੇਵਾਲ ਜੀ ਨੂੰ। ਅਸੀਂ ਸਾਰੇ ਉਹਨਾਂ ਦੇ ਨਾਲ ਹੈ, ਉਹਨਾਂ ਦਾ ਕੰਮ ਦੀ ਕਦਰ ਹਰ ਇੱਕ ਪੰਜਾਬੀ ਕਰਦੇ ਆ। ਇਹ ਹੰਕਾਰੀ ਲੋਕ ਹੈ, ਇਹਨਾਂ ਨੂੰ ਪਤਾ ਹੀ ਕੁਝ ਨਹੀਂ ਹੈ, ਪਰ ਹਰ ਇੱਕ ਪੰਜਾਬੀ, ਹਰ ਇੱਕ ਸਿੱਖ, ਦੁਨੀਆ 'ਚ ਵਸਦਾ ਹਰ ਇੱਕ ਸਿੱਖ, ਹਰ ਇੱਕ ਪੰਜਾਬੀ ਉਹਨਾਂ ਦੇ ਕੰਮ ਦੀ ਕਦਰ ਕਰਦਾ। ਅੱਜ ਗੁਰੂ ਹਰਰਾਏ ਸਾਹਿਬ ਜੀ ਦਾ ਗੁਰਤਾ ਗੱਦੀ ਦਿਵਸ ਹੈ। ਗੁਰੂ ਹਰਰਾਏ ਸਾਹਿਬ ਜੀ ਨੇ ਆਪਣਾ ਸਾਰਾ ਜੀਵਨ ਵਾਤਾਵਰਣ ਤੇ ਲਾਇਆ ਸੀ। ਅਸੀਂ ਕਿਹੜੇ ਕਿਹੜੇ ਪਾਸੇ ਚਲੇ ਗਏ ਹਾਂ? ਕਦੀ ਤੁਸੀਂ ਕਦੀ ਪ੍ਰਤਾਪ ਬਾਜਵਾ ਨੂੰ ਦੇਖਿਆ ਕਦੀ ਕਿਤੇ ਝਾੜੂ ਮਾਰਦੇ ਹੋਏ, ਕਦੀ ਕਾਲੀ ਵੇਈ ਸਾਫ਼ ਜੇ ਨਾ ਕਰਦੇ ਸੰਤ ਸੀਚੇਵਾਲ, ਅੱਜ ਸਾਡੇ ਗੁਰੂ ਨਾਨਕ ਦੀ ਉਹ ਕਾਲੀ ਵੇਈ ਅੱਜ ਵੀ ਉਦਾਂ ਹੀ ਹੋਣੀ ਸੀ। ਲੱਗਣੇ ਸਾਰੇ ਜਾ ਕੇ ਉੱਥੇ ਬੁੱਢਾ ਦਰਿਆ 'ਚ। ਸਾਡੇ ਕੋਲ ਜਦੋਂ ਵੀ ਸਮਾਂ ਮਿਲਦਾ ਸੀ ਜਾਂਦੇ ਆ, ਸਾਡੇ ਮੰਤਰੀ ਜਾਂਦੇ ਆ। ਕਈ ਕੰਮਾਂ ਸਰਕਾਰਾਂ ਨਹੀਂ ਕਰਵਾ ਸਕਦੀਆਂ। ਜਿਵੇਂ ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ, ਇੱਕ ਐਸਟੀਪੀ ਬਣਨਾ ਸੀ, ਉਹਦੇ ਵਿੱਚ ਸਟੇ ਸੀਗਾ, ਸਰਕਾਰ ਦੀ ਮਜਬੂਰੀ, ਅਫਸਰਾਂ ਦੀ ਮਜਬੂਰੀ ਹੈ, ਪਰ ਸੰਤ ਜੋ ਕਾਰਜ ਕਰ ਸਕਦੇ ਉਹ ਨਹੀਂ ਮਿਲ ਲਿਆ, ਉਹਨੇ ਉਹ ਐਸਟੀਪੀ ਚਲਾ ਦਿੱਤਾ ਜੋ ਪਿਛਲੇ 10 ਸਾਲਾਂ 'ਚ ਨਹੀਂ ਚੱਲਿਆ, ਉਹਦੇ ਨਾਲ ਕਾਫੀ ਫਰਕ ਪਿਆ। ਅੱਜ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ, ਉਹ ਬੁੱਢੇ ਦਰਿਆ ਦੀ ਵੀਡੀਓ ਹੈ। ਸੰਤ ਜੀ ਉਹਦੇ ਵਿੱਚ ਕਰਕੇ ਉਹ ਦਿਖ ਰਿਹਾ, ਪਾਣੀ ਥੱਲੇ ਤੱਕ ਦਿਖ ਰਿਹਾ, 100 ਕਿਊਸਿਕ ਸਾਫ਼ ਪਾਣੀ ਬੁੱਢੇ ਦਰਿਆ 'ਚ ਛੱਡ ਦਿੱਤਾ ਗਿਆ। ਅਸੀਂ ਕਿੱਧਰ ਨੂੰ ਜਾ ਰਹੇ ਹਾਂ? ਕਿਸ ਚੀਜ਼ ਦਾ ਹੰਕਾਰ ਹੈ? ਜੇ ਮਾਫੀ ਮੰਗ ਲਾਂਗੇ ਛੋਟੇ ਹੋ ਜਾਂਗੇ।
ਬੈਂਸ ਸਾਹਿਬ, ਬੈਂਸ ਸਾਹਿਬ,
ਮੇਰੀ ਗੱਲ ਸੁਣੋ ਜੀ, ਜਿਸ ਨੂੰ ਮਿਸਾਈਲ ਮੈਨ ਆਫ ਇੰਡੀਆ, ਜਿਸ ਦੇ ਕੰਮਾਂ ਤੇ 5 PhDਆਂ ਹੋ ਰਹੀਆਂ ਨੇ, ਮੈਂ ਤੁਹਾਨੂੰ ਦੱਸਦਾ ਬਤੌਰ ਐਮਐਲਏ ਮੈਂ ਆਪਣੇ ਹਲਕੇ ਦੇ ਵਿੱਚ ਮੈਨੂੰ ਵੀ ਸੀ ਟੋਭੇ ਸਾਫ਼ ਕਰਨੇ ਆ, ਮੈਂ ਸਾਰੇ ਮਾਡਲ ਸਟੱਡੀ ਕਰਾ ਲਏ। ਸਭ ਤੋਂ ਪਹਿਲਾ ਮਾਡਲ ਸੀਚੇਵਾਲ ਮਾਡਲ ਹੀ ਹੈ। ਥਾਪੜ ਮਾਡਲ ਉਸਦਾ ਰਿਫਾਈਨ ਮਾਡਲ ਹੈ। ਇਸ ਤੋਂ ਇਲਾਵਾ 5-7 ਹੋਰ ਮਾਡਲ ਨੇ, ਉਹ ਸਾਰਿਆਂ ਦਾ ਬੇਸ ਸੀਚੇਵਾਲ ਮਾਡਲ ਹੈ। ਤੁਸੀਂ ਟੋਬੇ ਦੀ ਸਾਫ਼ ਸਫਾਈ ਕਰਾਉਣ ਲਈ ਉਹਦਾ ਸਿਸਟਮ ਇਹ ਹੈ ਕਿ ਪਹਿਲਾਂ ਸਰਵੇ ਹੋਣਾ ਚਾਹੀਦਾ। ਕਿਤੇ ਵੀ ਇਹ ਨਹੀਂ, ਬਹੁਤ ਸਾਰੇ ਥਾਪੜ ਮਾਡਲ ਵੀ ਫੇਲ ਹੈ। ਉਹ ਹਰ ਪਿੰਡ ਦੀ ਲੋੜ ਦੇ ਅਨੁਸਾਰ ਹੈ ਕਿ ਉਸ ਪਿੰਡ ਦੇ ਵਿੱਚ ਜਿਹੜਾ ਵੇਸਟ ਆ ਰਿਹਾ ਉਹ ਕਿੱਦਾਂ ਦਾ ਆ ਰਿਹਾ, ਕਿੰਨਾ ਸਰਵੇ ਹੋਣਾ ਚਾਹੀਦਾ, ਕਿਹੜੇ ਮੌਸਮ 'ਚ, ਦਿਨ ਦੇ ਕਿਹੜੇ ਟਾਈਮ 'ਚ, ਮਹੀਨਿਆਂ ਦੇ ਵਿੱਚ ਕਦੋਂ ਕਿੰਨਾ ਪਾਣੀ ਆ ਰਿਹਾ, ਉਹਦੀ ਸਾਰੀ ਸਿਸਟਮੈਟਿਕ ਸਟੱਡੀ ਹੋਣੀ ਚਾਹੀਦੀ ਹੈ। ਕਿੰਨੀ ਜਗ੍ਹਾ ਅਵੇਲੇਬਲ ਹੈ ਉੱਥੇ ਉਹ ਪ੍ਰੋਜੈਕਟ ਲਾਉਣ ਲਈ, ਕਿੰਨਾ ਪੈਸਾ ਅਵੇਲੇਬਲ ਹੈ, ਉਸ ਤੋਂ ਬਾਅਦ ਹੋਊਗਾ। ਪਰ ਇਹ ਕਹਿ ਦੇਣਾ ਕਿ ਹਾਂ ਜੀ ਉਹ ਠੇਕੇਦਾਰ ਹੈ, ਤੇ ਅੱਜ ਫਿਰ ਉਹਨੇ ਬਹੁਤ ਸਾਰੀ ਮਾਈਕ ਬੰਦ ਸੀ, ਬਹੁਤ ਸਾਰੀ ਟਿੱਪਣੀਆਂ ਉੱਥੇ ਕਹਿਤਾ ਕਿ ਹਾਂ ਸੀ।
ਬੈਂਸ ਸਾਹਿਬ, ਬੈਂਸ ਸਾਹਿਬ, ਇੱਕ ਸਵਾਲ ਇਹ ਹੈ, ਠੇਕੇਦਾਰ ਦਾ ਮਤਲਬ ਇਹ ਹੁੰਦਾ ਹੈ ਜਿਹੜਾ ਕੰਮ ਕਰਾਂਦਾ ਹੈ। ਮੇਰਾ ਸਵਾਲ ਇਹ ਸੁਣ ਲਿਓ ਇੱਕ ਵਾਰੀ। ਕੰਮ ਕਰਾਂਦਾ ਹੈ, ਸਹੀ ਕੰਮ ਕਰਾਂਦਾ ਹੈ, ਆਪਣਾ ਪ੍ਰੋਫਿਟ ਲੈਂਦਾ ਹੈ। ਸੰਤ ਸੀਚੇਵਾਲ ਕਿਸ ਤਰੀਕੇ ਦਾ ਪ੍ਰੋਫਿਟ ਲੈ ਰਹੇ ਨੇ, ਕੀ ਇਹ ਦੱਸ ਸਕਦੇ ਨੇ ਜਿਹੜੇ ਆਪਣੇ ਜਿਨ੍ਹਾਂ ਨੇ ਗੱਲ ਕੀਤੀ ਹੈ, ਐਲਓਪੀ ਨੇ?
ਉਹਨਾਂ ਤੋਂ ਪੁੱਛੋ ਨਾ ਜੀ।
ਨਹੀਂ, ਉਹ ਇਸ ਤਰੀਕੇ ਨਾਲ ਭਾਵ ਜਾ ਰਹੇ ਨੇ, ਕੀ ਲੱਗਦਾ ਕਾਰਨ ਕੀ ਹੈ?
ਤੁਸੀਂ ਦੂਜੀ ਗੱਲ ਇਹ ਵੀ ਹੈ, ਦੇਖੋ ਤੁਸੀਂ ਵੀ ਜਾਣਦੇ ਹੋ ਉਹਨਾਂ ਦਾ ਭਾਵ ਕੀ ਸੀਗਾ।
ਤੁਸੀਂ ਵੀ ਜਾਣਦੇ ਹੋ ਉਹਨਾਂ ਦਾ ਭਾਵ ਕੀ ਸੀ, ਤੁਸੀਂ ਉਹਨਾਂ ਦਾ ਅੱਜ ਵੀ ਕੀ ਭਾਵ ਸੀ ਉਹ ਵੀ ਜਾਣਦੇ ਹੋ। ਤੇ ਇਹ ਸਵਾਲ ਤੁਸੀਂ ਉਹਨਾਂ ਨੂੰ ਪਿੱਛੋਂ ਬਹੁਤ ਬਹੁਤ।